ਇਸ ਵੇਲੇ ਅਸੀਂ ਆਲਮਪੁਰ ਵਿਖੇ ਪਹੁੰਚੇ ਹਾਂ, ਜਿੱਥੇ ਸਾਨੂੰ ਇੱਕ ਸੂਚਨਾ ਮਿਲੀ ਹੈ ਕਿ ਕਿਸੇ ਖਾਸ ਵਿਅਕਤੀ ਵੱਲੋਂ ਇਸ ਪਿੰਡ ਦੇ ਨਾਲ ਬਣੇ ਇੱਕ ਪੁਰਾਣੇ ਬੰਨ੍ਹ ਨੂੰ ਪੱਟਿਆ ਜਾ ਰਿਹਾ ਹੈ। ਸਾਹਮਣੇ ਦਿਖਾਓ ਤਸਵੀਰ ਦੇ ਵਿੱਚ, ਪਹਿਲਾਂ ਬੰਨ੍ਹ ਬਣਿਆ ਹੋਇਆ, ਜਿਹੜਾ ਕਿ ਦੱਸਿਆ ਜਾ ਰਿਹਾ ਕਿ ਪਿਛਲੇ ਸਮੇਂ ਤੋਂ ਜਿਹੜਾ ਅੰਗਰੇਜ਼ਾਂ ਵੇਲੇ ਦਾ ਜਿਹੜਾ ਬਣਿਆ ਹੋਇਆ, ਇਸ ਨੂੰ ਨਾ ਪੱਟਣ ਨੂੰ ਲੈ ਕੇ ਇੱਕ ਦਰਖਾਸਤ ਮਾਨਯੋਗ ਡਿਪਟੀ ਕਮਿਸ਼ਨਰ ਨੂੰ ਵੀ ਦਿੱਤੀ ਗਈ ਹੈ। ਦਰਖਾਸਤ ਵਿੱਚ ਪਿੰਡ ਆਲਮਪੁਰ, ਤਹਿਸੀਲ ਵੀ ਜ਼ਿਲ੍ਹਾ ਰੂਪਨਗਰ ਵੱਲੋਂ ਅੰਗਰੇਜ਼ਾਂ ਤੇ ਸਮੇਂ ਤੋਂ ਵੀ ਪਿੰਡ ਦੇ ਆਲੇ ਦੁਆਲੇ ਬੰਨ੍ਹ ਡੰਗੇ ਨੂੰ ਤੋੜਨ ਤੋਂ ਬਚਾਉਣ ਲਈ ਇੱਕ ਬੇਨਤੀ ਪੱਤਰ ਰੋਪੜ ਦੇ ਡੀਸੀ ਸਾਹਿਬ ਨੂੰ ਕੀਤਾ ਗਿਆ। ਗੱਲਬਾਤ ਕਰਦੇ ਹਾਂ ਬਾਈ ਜੀ ਵੀ ਕਿਹਦੀ ਜਗ੍ਹਾ ਜੀ ਇਹ?
ਇਹ ਸੁਰਿੰਦਰ ਸਿੰਘ ਦੀ ਜਗ੍ਹਾ ਹੈ ਜੀ, ਸਨ ਆਫ ਪਿਆਰਾ ਸਿੰਘ। ਇਹਨਾਂ ਨਾਲ ਮੁੱਲ ਲਈ ਹੋਈ ਹੈ ਜੀ ਪ੍ਰੀਤਮ ਸਿੰਘ ਤੋਂ। ਤੇ ਇਹ ਬੰਨ੍ਹ ਅੰਗਰੇਜ਼ਾਂ ਦੇ ਟਾਈਮ ਦਾ ਲੱਗਿਆ ਹੋਇਆ ਜੀ। ਇਹ ਪਿੰਡ ਨੂੰ ਹੜ੍ਹਾਂ ਦੇ ਪਾਣੀ ਤੋਂ ਰੋਕਥਾਮ ਵਾਸਤੇ ਲੱਗਿਆ ਹੋਇਆ। ਤੇ ਸੁਰਿੰਦਰ ਸਿੰਘ ਨੇ ਪਤਾ ਨਹੀਂ ਕਿਸ ਤਰੀਕੇ ਇੱਕ ਪ੍ਰਸ਼ਾਸਨ ਨੂੰ ਗੁੰਮਰਾਹ ਕਰਕੇ ਉਹਨਾਂ ਨੂੰ ਇਹ ਦਿਖਾ ਦਿੱਤਾ ਕਿ ਇਹ ਬੰਨ੍ਹ ਸਤਲੁਜ ਦਰਿਆ ਤੋਂ 350 ਫੁੱਟ ਦੀ ਦੂਰੀ ਤੇ, ਤੇ ਅਹਿਮਦਪੁਰ ਡਰੇਨ ਤੋਂ 130 ਫੁੱਟ ਦੀ ਦੂਰੀ ਤੇ ਲੱਗਿਆ ਹੋਇਆ ਤੇ ਮੈਨੂੰ ਇਹਦੀ ਪਰਮਿਸ਼ਨ ਦਿੱਤੀ ਜਾਵੇ। ਤੇ ਪ੍ਰਸ਼ਾਸਨ ਨੇ ਪਤਾ ਨਹੀਂ ਦੇਖਿਆ ਮੌਕਾ, ਨਹੀਂ ਦੇਖਿਆ। ਤੇ ਜਦੋਂ ਕਿ ਇਹ ਬੰਨ੍ਹ ਸਾਡੇ ਆਹ ਘਰ ਤੁਹਾਡੇ 20 ਫੁੱਟ ਦੂਰੀ ਤੇ ਹੈ, ਇਹਨਾਂ ਨੂੰ ਰੋਕਣ ਵਾਸਤੇ ਲੱਗਿਆ ਹੋਇਆ ਹੈ। ਤੇ ਸਾਡਾ ਚੋਆ ਬਿਲਕੁਲ ਨਾਲ ਚੱਲਦਾ ਤੇ ਸਾਨੂੰ ਦੋ ਤਿੰਨ ਵਾਰ ਪਾਣੀ ਦੀ ਮਾਰ ਪੈ ਚੁੱਕੀ ਆ। ਤੇ ਅਸੀਂ ਪ੍ਰਸ਼ਾਸਨ ਨੂੰ ਮੰਗ ਕਰਦੇ ਆ ਕਿ ਸਾਡੀ ਇਸ ਮਸਲੇ ਦੇ ਵਿੱਚ ਵੱਧ ਤੋਂ ਵੱਧ ਸਹਾਇਤਾ ਕੀਤੀ ਜਾਵੇ ਤੇ ਦਖਲਅੰਦਾਜ਼ੀ ਕਰਕੇ ਜੋ ਵੀ ਕਾਨੂੰਨੀ ਕਾਰਵਾਈ ਬਣਦੀ ਹੈ ਸੁਰਿੰਦਰ ਸਿੰਘ ਸਪੁੱਤਰ ਪਿਆਰਾ ਸਿੰਘ ਤੇ ਇਹ ਕੀਤੀ ਜਾਵੇ। ਇਹ ਨਾ ਬੜੀ ਦੇਰ ਤੋਂ ਸਾਨੂੰ ਪਰੇਸ਼ਾਨ ਕਰ ਰਿਹਾ। ਸਾਡੇ ਦਾਦੇ ਪੜਦਾਦੇ ਇਸ ਜ਼ਮੀਨ ਨੂੰ ਪਹਿਲਾਂ ਵਾਹ ਰਹੇ ਸੀ। ਇਹਦੇ ਕੋਲ ਪੈਸੇ ਦਾ ਜ਼ੋਰ ਆ, ਪੈਸੇ ਦੇ ਜ਼ੋਰ ਦੇ ਨਾਲ ਇਹਨਾਂ ਜ਼ਮੀਨ ਖਰੀਦ ਕੇ ਸਾਨੂੰ ਘਰ ਤੋਂ ਬੇਘਰ ਕਰਨ ਦੀ ਹੁਣ ਇਹ ਪੂਰੀ ਤਿਆਰੀ ਦੇ ਵਿੱਚ ਬੈਠਾ ਹੈ। ਤੇ ਇਹਦੇ ਨਾਲ ਪਤਾ ਨਹੀਂ ਕੌਣ ਬੰਦੇ ਮਿਲੇ ਹੋਏ ਆ, ਦੋ ਤਿੰਨ ਬੰਦੇ ਰੋਪੜ ਦੇ ਨਾਲ ਲੈ ਕੇ ਇਹ ਗੁੰਡੇ ਬਦਮਾਸ਼ JCB ਲਿਆ ਕੇ ਸਾਨੂੰ ਡਰਾ ਧਮਕਾ ਰਿਹਾ ਸੀ। ਤੇ ਕਿਰਪਾ ਕਰਕੇ ਇਹਦੇ ਕਾਰਵਾਈ ਕੀਤੀ ਜਾਵੇ। JCB ਤਾਂ ਚਲੋ ਮੌਕੇ ਨਾਲ ਅਸੀਂ ਬੰਦ ਕਰਾ ਦਿੱਤੀ, ਤੇ ਅੱਗੇ ਤੋਂ ਇਸ ਬੰਨ੍ਹ ਨੂੰ ਪੱਟਣ ਦੀ ਪੂਰਨ ਤੌਰ ਤੇ ਪਾਬੰਦੀ ਪ੍ਰਸ਼ਾਸਨ ਵੱਲੋਂ ਲਗਾਈ ਜਾਵੇ ਤੇ ਇਸ ਬੰਦੇ ਦੇ ਉੱਤੇ ਕਾਰਵਾਈ ਕੀਤੀ ਜਾਵੇ।
ਬਿਲਕੁਲ।
ਸਹੀ ਗੱਲ ਹੈ ਜੀ, ਇਹ ਸਾਰੇ ਜਿਹੜੇ ਕਿ ਲੋਕ ਹੈ ਘਰ ਅੱਛਾ, ਘਰ ਦੇ ਮੈਂਬਰ ਹੈ।
ਇਹ ਸਾਡੇ ਮੇਰੇ ਆਪਣੇ ਮੈਂਬਰ ਪਰਿਵਾਰ ਦੇ ਅਸੀਂ ਤਿੰਨ ਚਾਰ ਮੈਂਬਰ ਹੈ ਜੀ।
ਬਿਲਕੁਲ ਜੀ, ਇਹਨਾਂ ਦਾ ਕਹਿਣਾ ਹੈ ਕਿ ਜੇਕਰ ਇਹ ਬੰਨ੍ਹ ਜਿਹੜਾ ਟੁੱਟਦਾ ਹੈ ਤਾਂ ਇੱਧਰ ਥੋੜ੍ਹੇ ਹੀ ਦੂਰ ਤੇ ਜਾ ਕੇ ਦਰਿਆ ਹੈਗਾ। ਦਰਿਆ ਹੁਣ ਪਾਣੀ ਬਰਸਾਤ ਦਾ ਜਿਹੜਾ ਪਾਣੀ ਆਉਣ ਦੀ ਸੰਭਾਵਨਾ ਹੈਗੀ, ਕਿਉਂਕਿ ਸਭ ਨੂੰ ਪਤਾ ਹੁਣ ਬਰਸਾਤਾਂ ਜਿਹੜੀਆਂ ਸ਼ੁਰੂ ਹੋਣ ਵਾਲੀਆਂ ਨੇ ਤੇ ਇੱਧਰ ਨਾਲ ਚੋਆ ਵੀ ਬਣਿਆ ਹੋਇਆ ਹੈ ਤੇ ਡਰ ਸਭ ਨੂੰ ਬਣਿਆ ਹੋਇਆ ਕਿ ਜੇਕਰ ਇਹ ਪੁਲ ਟੁੱਟਦੇ, ਇਹ ਜਿਹੜਾ ਡਰੇਨ ਟੁੱਟਦੀ ਹੈ ਤਾਂ ਸਾਹਮਣੇ ਸਾਰੇ ਪਿੰਡ ਦੇ ਵਿੱਚ ਘਰਾਂ ਦਾ ਪਾਣੀ ਜਿਹੜਾ ਵੜ ਸਕਦਾ ਹੈ। ਤੇ ਗੱਲ ਕਰਾਂਗੇ ਸੁਰਿੰਦਰ ਸਿੰਘ ਜੀ ਨਾਲ ਵੀ ਉਹ ਕੌਣ ਹੈ, ਉਹਨਾਂ ਵੱਲੋਂ ਕਿਉਂ ਇਹਨੂੰ ਪੱਟਿਆ ਜਾ ਰਿਹਾ ਤੇ ਕਿਉਂ ਛੇੜਛਾੜ ਕੀਤੀ ਜਾ ਰਹੀ ਹੈ ਪੁਰਾਤਨ ਵੇਲੇ ਦੇ ਜਿਹੜੇ ਇਸ ਡੈਮ ਦੇ ਨਾਲ। ਆਓ ਚੱਲਦੇ ਹਾਂ ਅੱਗੇ।
ਹਾਂਜੀ।
ਤੇ ਕਹਿੰਦੇ ਸੀਗੇ ਵੀ ਤੁਸੀਂ ਬੰਨ੍ਹ ਪੱਟਣ ਲੱਗੇ ਹੋਏ ਕੋਈ?
ਹਾਂਜੀ, ਉਹ ਪਰਮਿਸ਼ਨ ਲਈ ਹੈ ਜੀ ਆਪਣੇ, ਮੇਰੇ ਖੇਤ ਵਿੱਚ ਸੀ ਬੰਨ੍ਹ ਕੇ ਛੋਟੀ ਉਹ ਠੋਕਰ ਦਿੱਤੀ ਪਾਣੀ, ਉਹ ਹੈ ਨਹੀਂ।
ਪਰ ਇਹ ਹੈ ਵੀ ਪਿੰਡ ਨੂੰ ਤਾਂ ਇਹ ਦੱਸ ਰਹੇ ਪਿੰਡ ਨੂੰ ਖਤਰਾ ਹੈ ਜੇ ਪਾਣੀ ਪੂਣੀ ਆ ਜਾਵੇ।
ਕੋਈ ਖਤਰਾ ਨਹੀਂ, ਪਿੰਡ ਨੂੰ ਸਾਰੇ ਮਾਈਨਿੰਗ ਡਿਪਾਰਟਮੈਂਟ ਵਾਲੇ ਸਾਰੇ ਅਫਸਰ ਜਾ ਕੇ ਆਏ, ਦੇਖ ਕੇ ਆਏ ਆ।
ਨਹੀਂ, ਇਹਨਾਂ ਦਾ ਇਲਜ਼ਾਮ ਹੈ ਵੀ ਕਿ ਤੁਸੀਂ ਗਲਤ ਤਰੀਕੇ ਦੇ ਨਾਲ ਗੁੰਮਰਾਹ
ਨਾ, ਨਾ ਜੀ, ਇਹ ਤਾਂ ਹੁਣ ਪਰਸਨਲ ਇਹਨਾਂ ਦੀ ਗਰਜ ਹੈ ਮੇਰੇ ਨਾਲ ਜੀ, ਬਹੁਤ ਉਹਦਾ ਕਰਕੇ ਆਈ। ਉਹ ਸਾਰੇ ਪਿੰਡ ਨੂੰ ਪੁੱਛ ਲਓ ਤੁਸੀਂ, ਮੇਰੀ ਜ਼ਮੀਨ ਵਿੱਚ
ਨਹੀਂ, ਇੱਕ ਗੱਲ ਹੋਰ ਹੈ ਸੁਰਿੰਦਰ ਸਿੰਘ ਜੀ, ਅਸੀਂ ਵੀ ਮੌਕੇ ਤੇ ਖੜ੍ਹੇ ਹਾਂ ਇਸ ਵੇਲੇ ਤੇ ਅਸੀਂ ਜਿਹੜੇ ਉਰੇ ਪੱਥਰ ਲੱਗੇ ਹੋਏ ਆ, ਉਹ ਕਹਿੰਦੇ ਅੰਗਰੇਜ਼ਾਂ ਦੇ ਟਾਈਮ ਤੋਂ ਜਿਹੜੇ ਉੱਦਾਂ ਦੇ ਉੱਦਾਂ ਹੀ ਹੈ ਪਹਿਲਾਂ ਦੇ ਇਹ।
ਹਾਂ ਜੀ, ਉਹ ਪੱਥਰ ਲਿਖਤਾ ਹੀ ਮਾਈਨਿੰਗ ਡਿਪਾਰਟਮੈਂਟ ਦਾ ਵੀ ਕੱਢ ਕੇ ਰੱਖ ਦਿਓ ਜੀ, ਜੇ ਚੈਨਲ ਦੇ ਨਾਲ ਲਾਣਾ ਜਿਹੜੇ ਉਹ
ਪਰ ਤੁਹਾਨੂੰ ਨਹੀਂ ਲੱਗਦਾ ਵੀ ਕਿਤੇ ਵੀ ਇਹ ਪਾਣੀ ਆ ਸਕਦਾ ਪਿੰਡ ਨੂੰ?
ਨਾ, ਬਿਲਕੁਲ ਨਹੀਂ ਜੀ, ਸਾਡੀ 50 ਸਾਲ ਦੀ ਉਮਰ ਹੋ ਗਈ ਜੀ। ਅੱਛਾ। ਅਜੇ ਤੱਕ ਨਹੀਂ ਆਇਆ।
ਨਹੀਂ, ਫਿਰ ਵੀ ਚਲੋ, ਇਹ ਤਾਂ ਸਾਂਝਾ ਕੰਮ ਹੈ, ਕਿਸੇ ਦਾ ਨੁਕਸਾਨ ਵੀ ਨਹੀਂ ਕਰਨਾ ਚਾਹੀਦਾ।
ਮੈਂ ਸਾਂਝਾ ਮੰਦਿਰ ਦਾ ਸੇਵਕ ਹਾਂ, ਮੈਂ ਕਰੋੜ ਰੁਪਏ ਲਾ ਕੇ ਪਿੱਛੇ ਬਣਾਇਆ, ਬੰਨ੍ਹ ਰੋਕਿਆ, ਸਾਰਾ ਮੰਦਿਰ ਹਾਲ ਬਣਾਇਆ, ਮੈਨੂੰ ਨਹੀਂ ਪਤਾ ਇਸ ਬਾਰੇ। I am graduated, I am retired ਹੈ, AAO, Punjab University Ludhiana.
ਨਹੀਂ, ਦੱਸਿਆ ਜਾ ਰਿਹਾ ਸਰ ਵੀ ਐਸਡੀਐਮ ਸਾਹਿਬ ਵੀ ਪਹਿਲਾਂ ਇੱਥੇ ਦੁਕਾਨ ਇਹਦੀ ਜਿਹਨਾਂ ਦੀ ਜ਼ਮੀਨ ਸੀਗੀ, ਉਹਨਾਂ ਨੇ ਵੀ ਇਸ ਨੂੰ ਪਟਾਇਆ ਨਹੀਂ।
ਆਇਓ ਨਹੀਂ ਐਸਡੀਐਮ ਸਾਹਿਬ ਇੱਥੇ ਜੀ।
ਨਹੀਂ, ਕਹਿਣ ਦਾ ਮਤਲਬ ਜਿਹੜੀ ਜ਼ਮੀਨ ਹੈ ਜਿਨ੍ਹਾਂ ਤੋਂ ਤੁਸੀਂ ਲਈ ਹੈ, ਉਹ ਐਸਡੀਐਮ ਸੀਗੇ ਪਹਿਲਾਂ ਜਿਨ੍ਹਾਂ ਦੀ ਜ਼ਮੀਨ ਤੀ ਇਹ?
ਝੂਠ ਬੋਲ ਰਹੇ ਜੀ। ਨਾ ਜੀ, ਕੋਈ ਕੌਣ ਕਹਿੰਦਾ ਐਸਡੀਓ ਜੀ ਉਹ?
SDM.
SDM, SDM, not SDM, ਉਹ ਤਾਂ ਐਸਡੀਓ, SYL ਵਿੱਚ ਸੀ ਜੀ।
SDO, SDO। ਅੱਛਾ, ਅੱਛਾ, ਐਸਡੀਓ ਸੀ।
ਐਸਡੀਓ SYL ਸੀ, ਹਾਂਜੀ।
ਪਰ ਹੁਣ ਮੈਂ ਤਾਂ ਤੁਹਾਡਾ ਵਰਸ਼ਨ ਪਾਉਣ ਵਾਸਤੇ ਫੋਨ ਕਰ ਰਿਹਾ ਵੀ ਤੁਸੀਂ ਆਪਣਾ ਪੱਖ ਰੱਖੋ, ਤੁਹਾਡਾ ਜੋ ਤੁਸੀਂ ਕਹਿਣਾ ਚਾਹੁੰਦੇ, ਆਪਾਂ ਤੁਹਾਡੀ ਰਿਕਾਰਡਿੰਗ ਕਰ ਰਹੇ ਹਾਂ।
ਓਕੇ, ਠੀਕ ਹੈ ਜੀ, ਮੈਂ ਆ ਜਾਊਂਗਾ। ਮੈਂ ਥਾਣੇ ਵਿੱਚ ਐਸਐਚਓ ਸਾਹਿਬ ਨੂੰ ਮਿਲਣ ਆਇਆ, ਦਿਖਾ ਦੇਣਾ ਹੈ, ਐਨਓਸੀ ਨਾਲ ਲਾਇਆ ਜੀ, ਉਹ ਕਹਿੰਦੇ ਵੇਟ ਕਰੋ ਜੀ।
ਬਿਲਕੁਲ, ਤੁਸੀਂ ਚਾਹੁੰਦੇ ਹੋ ਕਿ ਵੀ ਤੁਸੀਂ ਆਪਣਾ ਸਹੀ ਕੰਮ ਕਰ ਰਹੇ ਹੋ?
ਮੈਂ ਬਿਲਕੁਲ ਸਹੀ ਕਰ ਰਿਹਾ, 100% ਜੀ, ਜਿੱਥੇ ਮਰਜ਼ੀ ਮੈਨੂੰ ਲਿਖਾ ਲਓ ਜੀ।
ਤੇ ਇੱਥੇ ਮੇਰੇ ਕੋਲ ਕਾਫੀ ਲੋਕ ਪਿੰਡ ਵਾਲੇ ਖੜ੍ਹੇ ਹੋਏ ਆ।
ਇਹ ਗਲਤ ਹੈ ਜੀ, ਇੱਕ ਦੋ ਘਰ ਦੇ ਪ੍ਰੋਟੈਕਸ਼ਨ ਮੇਰੀ ਨਾ ਮੰਦਰ ਕਰਕੇ ਜਿੱਦ ਕਰਦੇ ਜੀ, ਵੈਸੇ ਪੂਸਾ ਕਾਫੀ ਆਉਂਦਾ, ਮੈਂ 1.5-2 ਕਰੋੜ ਜਨਤਾ ਦੇ ਭਲਾ ਵਾਸਤੇ ਲਾਤਾ ਜੀ, ਲਾਈਟਾਂ ਲਵਾਤੀਆਂ, ਸਭ ਕਰਤੀਆਂ। ਇਹ ਘਰ ਮੇਰੇ ਨਾਲ ਲੱਗਦਾ ਜੀ ਇਹ।
ਅੱਛਾ, ਇਹ ਕਹਿੰਦੇ ਵੀ ਮੰਦਿਰ ਦੇ ਸਿਰ ਤੇ ਤੁਸੀਂ ਪੈਸਾ ਕਮਾ ਲਿਆ ਕਾਫੀ ਹੈ।
ਹਾਂ ਬਿਲਕੁਲ, ਮੈਂ ਮਰਨਾ ਹੀ ਮੰਦਰ ਸਿਰ ਤੇ ਲਾ ਕੇ। ਮੈਂ ਰਿਟਾਇਰਡ, 50 ਲੱਖ ਦਾ ਮੈਂ ਰਿਟਾਇਰਮੈਂਟ ਤੇ ਮਿਲਿਆ ਜੀ ਮੈਨੂੰ।
ਜੀ, ਜੀ।
ਮੇਰਾ ਮੁੰਡਾ ਗਿਆ ਵਾ ਇਟਲੀ ਜੀ ਬਾਹਰ।
ਜੀ।
ਪਰ ਚਲੋ ਅਸੀਂ ਤਾਂ
ਸਰ, ਮੈਂ ਗਲਤ ਕੰਮ ਬਿਲਕੁਲ ਨਹੀਂ ਕਰਦਾ, ਜਿੱਥੇ ਮਰਜ਼ੀ ਕਰਾ ਲਓ ਮੇਰੇ। ਕੱਲ ਮੈਂ ਮਿਲ ਕੇ ਆਇਆ DRO ਸਾਹਿਬ ਨੂੰ, ਉਹਨਾਂ ਨੂੰ ਪੁੱਛ ਲਿਓ, ਉੱਥੇ ਮੇਰੀ ਜ਼ਮੀਨ ਦਾ ਕੇਸ ਹੈ, ਉੱਥੇ ਮੇਰੇ ਸਭ ਕੁਝ ਹੋਇਆ ਜੀ।
ਚਲੋ ਅਸੀਂ ਤਾਂ ਤੁਹਾਡੇ ਇੱਥੇ ਮੌਕਾ ਦੇਖਣ ਵਾਸਤੇ ਆਏ ਸੀਗੇ ਉਹ ਅਸੀਂ
ਮੈਂ ਨਹੀਂ ਕੋਈ ਮਖਾ ਕੋਈ ਅੱਜ ਤੱਕ ਦੀ 50 ਸਾਲ ਤੱਕ ਦਾ ਜਿਹਨੂੰ ਮਰਜ਼ੀ ਪੁੱਛ ਲਿਓ, ਪਾਣੀ ਆਇਆ ਹੋਇਆ ਇੱਥੇ ਦਰਿਆ ਦਾ, ਉਹਦੇ ਪਿੱਛੇ ਬੰਨ ਉੱਧਰ ਹੀ ਰਹਿੰਦਾ ਜੀ ਉਹ।
ਠੀਕ ਹੈ, ਚਲੋ ਤੁਸੀਂ ਕਹਿ ਰਹੇ ਹੋ ਵੀ ਤੁਸੀਂ ਆਪਣੇ ਵੱਲੋਂ ਠੀਕ ਕਰ ਰਹੇ ਹੋ?
ਬਿਲਕੁਲ ਮੈਂ ਸਹੀ ਕਰ ਰਿਹਾ ਜੀ, ਮੈਂ ਜਿੱਥੇ ਮਰਜ਼ੀ ਕਹਿ ਦੇਵਾਂ ਗਲਤ।
ਜਿਹੜੇ ਤੁਹਾਡੇ ਤੇ ਇਲਜ਼ਾਮ ਲਗਾ ਰਹੇ ਆ ਆ ਜਿਹੜੇ ਇੱਥੇ ਪਿੰਡ ਵਾਸੀ ਆ, ਇਹ ਗਲਤ ਹੈ ਸਾਰੇ?
ਇਹ ਸਾਰੇ ਗਲਤ ਹੈ ਜੀ। ਇਹ ਦੋ ਘਰਾਂ ਦੇ ਨਾਲ ਤੀਵੀਆਂ ਇਕੱਠੀਆਂ ਕਰੀਆਂ ਮੈਂ ਜੀ। ਲੰਬੜਦਾਰ ਨੂੰ ਬੁਲਾਓ ਤੁਸੀਂ, ਨਰਿੰਦਰ ਸਿੰਘ ਲੰਬੜਦਾਰ ਹੈ ਜੀ, ਸਰਪੰਚ ਨੂੰ ਬੁਲਾਓ ਜੀ।
ਇਹਨਾਂ ਵੱਲੋਂ DC ਸਾਹਿਬ ਨੂੰ ਇੱਕ ਦਰਖਾਸਤ ਦਿੱਤੀ ਹੋਈ ਹੈ ਤੇ
ਹਾਂ ਠੀਕ ਹੈ ਜੀ, DC ਸਾਹਿਬ ਭੇਜਣਗੇ ਆਪਣਾ DRO ਸਾਹਿਬ ਜਿਹਨੂੰ ਮਰਜ਼ੀ ਭੇਜਣਗੇ, ਮੌਕਾ ਦੇਖਣਗੇ ਜੀ ਇੱਥੇ।
ਠੀਕ ਹੈ, thank you, ਧੰਨਵਾਦ।
ਜੇ ਮੈਂ ਗਲਤ ਕੰਮ ਕਰਦਾ ਹੋਊਂਗਾ, ਮੈਂ ਸਜ਼ਾ ਦਾ ਭੁਗਤੂੰਗਾ ਜੀ।
ਜੀ ਓਕੇ। ਬਿਲਕੁਲ ਜੀ, ਇਹ ਸਨ ਸੁਰਿੰਦਰ ਸਿੰਘ ਜੀ ਜਿਨ੍ਹਾਂ ਨੇ ਫੋਨ ਤੇ ਗੱਲਬਾਤ ਦੱਸੀ ਹੈ ਤੇ ਲੇਕਿਨ ਹੁਣ ਪ੍ਰਸ਼ਾਸਨ ਦੇ ਉੱਚ ਅਧਿਕਾਰੀ ਹੀ ਇਸ ਜਗ੍ਹਾ ਤੇ ਪਹੁੰਚ ਕੇ ਆਪਣਾ ਜਿਹੜਾ ਸਹੀ ਜਿਹੜਾ ਫੈਸਲਾ ਸੁਣਾਉਣਗੇ। ਧੰਨਵਾਦ ਜੀ।